ਕਿਸੇ ਨੂੰ ਉਜਾੜ ਕੇ ਬੰਦਾ ਸੁਖੀ ਨਹੀਂ ਬਸ ਸਕਦਾ, ਆਪ ਨੂੰ ਵੀ ਉਜੜਨਾ ਪੈਂਦਾ। ਇਹ ਹਾਲਾਤ ਹੈ ਪਾਕਿਸਤਾਨ ਦੇ, ਜਿਨ੍ਹਾਂ ਨੇ ਪੁਲਵਾਮਾ ਵਿੱਚ ਗੋਲੀ ਚਲਾ ਕੇ ਬੰਦਿਆਂ ਨੂੰ, ਪੱਚੀ ਛੱਬੀ ਬੰਦਿਆਂ ਨੂੰ ਮਾਰਿਆ ਜੰਮੂ ਕਸ਼ਮੀਰ ਦੇ ਵਿੱਚ। ਉਹਦਾ ਰਿਜ਼ਲਟ ਅੱਜ ਪਾਕਿਸਤਾਨ ਭੁਗਤ ਰਿਹਾ ਹੈ। ਇਸ ਟਾਈਮ ਹਨੇਰਾ ਹੋ ਚੁੱਕਿਆ ਹੈ ਤੇ ਉੱਥੇ ਬੱਤੀ ਗੁੱਲ ਹੈ, ਲੋਕ ਦਹਾਈਆਂ ਪਾਉਂਦੇ ਆ, ਮਝੈਲ ਤੇ ਮਝੈਲ ਦਾਗੀ ਜਾ ਰਹੀ ਹੈ ਭਾਰਤ ਵੱਲੋਂ ਤੇ ਹਜ਼ਾਰਾਂ ਲੋਕ ਮਾਰੇ ਗਏ ਤੇ ਹਜ਼ਾਰਾਂ ਲੋਕ ਘਰੋਂ ਬੇਘਰ ਹੋ ਗਏ। ਜਦੋਂ ਆਪਦੇ ਘਰ ਵਿੱਚ ਅੱਗ ਲੱਗਦੀ ਹੈ ਨਾ, ਤੇ ਉਦੋਂ ਪਤਾ ਲੱਗਦਾ ਵੀ ਇਹਦੇ ਰਿਜ਼ਲਟ ਇਹ ਮਿਲਦੇ ਆ। ਉੱਥੇ ਤਾੜੀਆਂ ਪਾਉਂਦੇ ਸੀ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਪੱਚੀ ਛੱਬੀ ਬੰਦੇ ਮਾਰੇ ਆ, ਹਿੰਦੂ ਜੈਂਟਲਮੈਨ ਮਾਰੇ ਆ। ਚਲੋ ਉਹ ਨਹੀਂ ਗੱਲ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ, ਉਹ ਸਾਰੇ ਮਨੁੱਖਤਾ ਨੂੰ ਸਮਰਪਿਤ ਹੈ। ਧਰਮ ਆਪੋ ਆਪਣਾ ਬਣਾਇਆ ਹੋਇਆ ਹੈ, ਉਹਨੂੰ ਆਪਾਂ ਸਵਾਗਤ ਕਰਦੇ ਹਾਂ ਉਹਦਾ, ਲੇਕਿਨ ਮਨੁੱਖਤਾ ਨੂੰ ਸਮਰਪਿਤ ਹੈ। ਆਪਾਂ ਕਿਸੇ ਹਸਪੀਟਲ 'ਚ ਹੈ, ਕਿਸੇ ਸੰਕਟ ਦੇ ਵਿੱਚ ਆ, ਉਦੋਂ ਨਾ ਤਾਂ ਆਪਾਂ ਬਲੱਡ ਦੇਖਦੇ ਹਾਂ, ਨਾ ਜਾਤ ਧਰਮ ਦੇਖਦੇ ਹਾਂ, ਪੈਸਾ ਲੈਣਾ ਦੇਣਾ ਹੁੰਦਾ ਨਾ ਉਦੋਂ ਜਾਤ ਧਰਮ ਦੇਖਦੇ ਹਾਂ। ਮਨੁੱਖਤਾ ਨੂੰ ਸਮਰਪਿਤ ਹੈ। ਪਰ ਹੁਣ ਪਾਕਿਸਤਾਨ ਹੈ ਜਿਹੜਾ, ਉਹ ਸਾਡੇ ਹੀ ਦੇਸ਼ ਦਾ ਇੱਕ ਟੁਕੜਾ ਹੈ ਜਿਹੜਾ ਉੱਨੀ ਸੌ ਸੰਤਾਲੀ ਦੇ ਵਿੱਚ ਅਲੱਗ ਹੋ ਗਿਆ ਸੀ ਤੇ ਅੱਜ ਉੱਥੇ ਜਿਹੜੇ ਹਾਲਾਤ ਹੈ ਬਹੁਤ ਮਾੜੇ ਹੋ ਰਹੇ। ਮਝੈਲਾਂ ਤੇ ਮਝੈਲ ਦਾਗ ਰਹੀ ਹੈ ਜਿਹੜੀ ਭਾਰਤੀ ਫੌਜ ਹੈ। ਤੇ ਹੁਣ ਜਦੋਂ ਚੀਕ ਚਿਹਾੜਾ ਮੱਚ ਗਿਆ, ਹੁਣ ਹੁਣ ਉਹਦੇ ਵਿੱਚ ਜਿੱਥੇ ਬੰਬਬਾਰੀ ਹੁੰਦੀ ਹੈ, ਗੋਲਾਬਾਰੀ ਹੁੰਦੀ ਹੈ, ਉੱਥੇ ਨਿਰਦੋਸ਼ ਲੋਕ ਵੀ ਮਾਰੇ ਜਾਂਦੇ ਹੈ ਤੇ ਦੋਸ਼ੀ ਵੀ ਮਾਰੇ ਜਾਂਦੇ ਆ। ਪਰ ਜਿਹੜੇ ਦੋਸ਼ੀ ਲੋਕ ਹੈ ਉਹ ਦਸ ਪਰਸੈਂਟ ਮਾਰੇ ਜਾਂਦੇ ਆ। ਕਾਰਨ ਜਿਸ ਕਿਸੇ ਮੁਹੱਲੇ ਦੇ ਵਿੱਚ ਦਸ ਦੋਸ਼ੀ ਰਹਿੰਦੇ ਆ ਤਾਂ ਉੱਥੇ ਜੇ ਬੰਬਬਾਰੀ ਹੁੰਦੀ ਆ, ਗੋਲਾਬਾਰੀ ਹੁੰਦੀ ਆ, ਮਝੈਲ ਹੁੰਦੀ ਆ, ਤਾਂ ਨੱਬੇ ਲੋਕ ਹੋਰ ਮਾਰੇ ਜਾਂਦੇ ਆ, ਕਿਉਂਕਿ ਉਹ ਪੌਸ਼ ਏਰੀਏ ਦੇ ਵਿੱਚ ਰਹਿੰਦੇ ਆ। ਹੁਣ ਜਿੱਥੇ ਪਾਕਿਸਤਾਨ ਦਾ ਹੈੱਡਕੁਆਟਰ ਹੈ ਫੌਜ ਦਾ, ਪਾਕਿਸਤਾਨ ਦੇ ਵਿੱਚ ਫੌਜ ਦਾ ਹੈੱਡਕੁਆਟਰ ਹੈ, ਉੱਥੇ ਤੀਹ ਪੈਂਤੀ ਕਿਲੋਮੀਟਰ ਦੂਰੀ ਤੇ ਜਿਹੜਾ ਅੱਤਵਾਦੀਆਂ ਦਾ ਅੱਡਾ ਹੈ। ਇਹਦਾ ਮਤਲਬ ਫੌਜ ਉਹਨਾਂ ਤੋਂ ਕੰਮ ਲੈ ਰਹੀ ਹੈ। ਇਹਦਾ ਮਤਲਬ ਫੌਜ ਉਹਨਾਂ ਤੋਂ ਕੰਮ ਲੈ ਰਹੀ ਹੈ, ਉਹਨਾਂ ਦੇ ਨਾਲ ਮਿਲੀ ਹੋਈ ਹੈ। ਪਚਵੰਜਾ ਕਿਲੋਮੀਟਰ ਤੇ, ਤੀਹ ਕਿਲੋਮੀਟਰ ਤੇ, ਪੰਜਾਹ ਕਿਲੋਮੀਟਰ ਤੇ ਵਾਰਦਾਤਾਂ ਹੋਣੀਆਂ, ਸਿਖਲਾਈ ਦਿੰਦੇ ਹੋਣ, ਅੱਡਾ ਚੱਲਦਾ ਹੋਵੇ, ਤੇ ਦੇਖ ਲਓ ਵੀ ਤੁਸੀਂ ਉਹਦਾ ਹਸਰ ਕੀ ਹੁੰਦਾ। ਹੁਣ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਵਿਅਕਤੀ ਮਾਰੇ ਗਏ ਹੈ, ਉੱਥੇ ਜਿਹੜੇ ਮੁਸਲਮਾਨ ਆ ਸਾਡੇ ਭਾਈ ਭਾਰਤ ਦੇ ਵਿੱਚ ਰਹਿਣ ਵਾਲੇ, ਉਹ ਸਹਿਮੇ ਹੋਏ ਆ। ਫੈਕਟਰੀਆਂ ਨਾਲ, ਬਿਜ਼ਨਸ ਨਾਲ, ਸਿੱਖਾਂ ਨਾਲ ਮੋਹ ਪਿਆਰ ਸੀ, ਲੈਣ ਦੇਣ ਸੀ, ਉਹ ਜਦੋਂ ਫਿਰ ਹੀਣ ਭਾਵਨਾ ਹੋ ਜਾਂਦੀ ਹੈ, ਫਿਰ ਟੁੱਟ ਜਾਂਦਾ ਰਿਸ਼ਤਾ ਕਿ ਯਾਰ ਸਾਡੇ ਨਾਲ ਆਹ ਗੱਲ ਹੋ ਗਈ। ਹਿੰਦੂਆਂ ਨਾਲ ਰਿਸ਼ਤਾ ਸੀ ਤੇ ਕੀ ਹਿੰਦੂ ਵਿਸ਼ਵਾਸ ਕਰਨਗੇ ਯਾਰ ਵੀ ਸਾਡੀ ਪੱਚੀ ਛੱਬੀ ਮੁਸਲਮਾਨ ਬੰਦਿਆਂ ਨੇ ਮਾਰਤੇ? ਪਰ ਇਹਨਾਂ ਨੇ ਨਹੀਂ ਮਾਰੇ, ਦਿਮਾਗ ਫਿਰੇ ਵਾਲਿਆਂ ਨੇ ਮਾਰੇ, ਉਹ ਵਾਸ਼ ਕਰਦੇ ਆ।
ਅੱਜ ਜਿਹੜਾ ਹੈਗਾ ਪਾਕਿਸਤਾਨ ਦਾ ਹਾਲਾਤ ਆ ਜਿਹੜੇ ਬਹੁਤ ਹੀ ਮਾੜੇ ਆ, ਇਸ ਦੇ ਤਰਸ ਤਰਸਯੋਗ ਹੈ। ਛੋਟੇ ਛੋਟੇ ਬੱਚੇ, ਬੀਬੀਆਂ, ਬਜ਼ੁਰਗ ਦਹਾਈਆਂ ਪਾਉਂਦੇ ਆ। ਤੇ ਪਰ ਸਾਡੇ ਪ੍ਰਧਾਨ ਮੰਤਰੀ ਦਾ ਇੱਕੋ ਨਾਅਰਾ ਹੈ ਕਿ ਜਿਹੜੇ ਦਹਿਸ਼ਤਗਰਦ ਆ ਉਹਨੂੰ ਛੱਡਣਾ। ਇਹ ਬਿਲਕੁਲ ਹੈ, ਸਹੀ ਹੈ। ਜੋ ਕਿਸੇ ਦਾ ਘਰ ਪੱਟਦੇ ਹੈ, ਹਰ ਬੰਦਾ ਚਾਹੇ ਦਿਹਾੜੀਦਾਰ ਹੋ, ਸ਼ਾਮ ਨੂੰ ਤੇ ਬੱਚੇ ਉਡੀਕਦੇ ਹੁੰਦੇ ਆ ਕਿ ਸਾਡਾ ਪਾਪਾ ਆਊਗਾ, ਪੰਜ ਸੌ ਰੁਪਏ ਲੈ ਕੇ ਆਊ, ਕੁਛ ਨਾ ਕੁਛ ਲੈ ਕੇ ਆਊ, ਦਾਲ ਰੋਟੀ ਲੈ ਕੇ ਆਊ, ਕੋਈ ਸਬਜ਼ੀ ਫਲ ਫਰੂਟ ਲੈ ਕੇ ਆਊਗਾ। ਪਰ ਉਹ ਬੰਦਾ ਰਾਹ 'ਚ ਹੀ ਰਹਿ ਜੇ, ਉਹਨੂੰ ਨਿਰਦੋਸ਼ ਮਾਰਿਆ ਜਾਵੇ, ਲਾਸ਼ਾਂ ਵਿਛਾਈਆਂ ਜਾਣ, ਕੀ ਉਹਦਾ ਹਾਸਲ ਕੀ ਹੋਊਗਾ? ਇਹੀ ਹਾਲਤ ਜਿਹੜੀ ਹੈਗੀ ਆ ਪਾਕਿਸਤਾਨ ਦੇ ਬੰਦਿਆਂ ਨੇ ਕੀਤੀ ਸੀ। ਪਿਛਲੀ ਵਾਰ ਵੀ ਕੀਤੀ ਸੀ, ਤਿੰਨ ਚਾਰ ਸਾਲ ਪਹਿਲਾਂ ਉੱਨੀ ਦੇ ਵਿੱਚ ਕੀਤੀ ਸੀ। ਫਿਰ ਡਰੋਨ ਰਾਹੀਂ ਜਾ ਕੇ ਉਹਨਾਂ ਨੇ ਮਾਰਤੇ ਸੀਗੇ। ਤੇ ਮੋਦੀ ਆ ਜਿਹੜਾ, ਜਿਹੜੀ ਗੱਲ ਕਹਿੰਦਾ, ਇਹ ਇਹ ਗੱਲ ਮੰਨਣ ਯੋਗ ਹੈ, ਕਿਉਂਕਿ ਉਹਦੇ ਕਿਹੜਾ ਕੋਈ ਬੱਚਾ ਹੈ, ਉਹਨੇ ਕਿਹੜਾ ਕੋਈ ਪ੍ਰਾਪਰਟੀ ਬਣਾਈ ਹੈ, ਉਹਨੇ ਕਿਹੜਾ ਕੋਈ ਕੁਛ ਕਿਸੇ ਨੂੰ ਕੁਛ ਦੇਣਾ ਹੈਗਾ। ਉਹ ਦੇਸ਼ ਲਈ ਲੜ ਰਿਹਾ, ਇਹ ਇਹ 'ਚ ਕੋਈ ਸ਼ੱਕ ਨਹੀਂ। ਪਰ ਠੀਕ ਹੈ, ਕੁਝ ਸਾਨੂੰ ਵੀ ਕਮੈਂਟ ਮਾੜੇ ਕਰਨਗੇ ਕਿ ਇਹ ਮੋਦੀ ਦਾ ਚਮਚਾ ਹੈ ਜੀ, ਇਹ ਇਸ ਤਰ੍ਹਾਂ ਹੈ ਜੀ। ਪਤਾ ਹੈ, ਸ਼ਾਮ ਨੂੰ ਲਾ ਕੇ ਪੂਆ ਮੇਰੇ ਵਰਗਾ ਫਿਰ ਫੇਸਬੁੱਕ ਹੀ ਵਿਦਵਾਨ ਬਣ ਜਾਂਦੇ ਆ, ਯੂਟਿਊਬਰ ਬਣ ਜਾਂਦੇ ਆ। ਪਰ ਜੋ ਕਰ ਰਿਹਾ ਉਹ ਸਹੀ ਕਰ ਰਿਹਾ। ਕਿਸੇ ਨੂੰ ਮਾਰਨਾ ਮਰਾਉਣਾ ਇਹ ਕੋਈ ਵੱਡੀ ਗੱਲ ਨਹੀਂ, ਲੜਾਈਆਂ ਝਗੜੇ ਕਰਨਾ ਚੰਗਾ ਕੰਮ ਨਹੀਂ। ਠੀਕ ਹੈ, ਕੋਈ ਗੱਲ ਹੈ, ਕੋਈ ਦੇਸ਼ ਦਾ ਰੌਲਾ ਹੈ, ਉਹ ਦਲੀਲ ਨਾਲ ਆਪਾਂ ਲੜ ਸਕਦੇ ਹਾਂ, ਦਲੀਲ ਨਾਲ ਜਿੱਤਿਆ ਜਾ ਸਕਦਾ। ਇਸ ਕਰਕੇ ਜਿਹੜਾ ਹੈਗਾ ਨਿਰਦੋਸ਼ ਉੱਥੇ ਲੋਕ ਹੈ ਜਿਹੜੇ ਉਹ ਨਹੀਂ ਮਾਰੇ। ਪੁਲਿਸ ਦੇ ਹੈੱਡਕੁਆਟਰ ਤੋਂ ਤੀਹ ਕਿਲੋਮੀਟਰ ਪਿੱਛੇ ਗੋਲੀਬਾਰੀ ਹੋਈ ਹੈ। ਫੌਜ ਦਾ, ਪਾਕਿਸਤਾਨ ਦਾ ਇੱਕ ਵੀ ਜਵਾਨ ਨਹੀਂ ਉੱਥੇ ਮਾਰਿਆ ਗਿਆ। ਇਹ ਅਟੱਲ ਸੱਚਾਈ ਹੈ। ਦੂਰਬੀਨਾਂ ਰਾਹੀਂ ਭਾਰਤੀ ਫੌਜ ਨੇ ਜਿਹੜੀਆਂ ਉਹ ਤਸਵੀਰਾਂ ਕੈਚ ਕੀਤੀਆਂ ਹੋਈਆਂ। ਹਾਂ, ਜਿਹੜੇ ਉੱਥੋਂ ਦੇ ਦਹਿਸ਼ਤਗਰਦ ਮਾਰੇ ਹੈ ਉਹ ਪਾਕਿਸਤਾਨ ਜ਼ਰੂਰ ਲੁਕਾਊਗਾ। ਜੇ ਉੱਥੇ ਹਜ਼ਾਰ ਮਾਰਿਆ ਉਹ ਸੌ ਕਹਿਣਗੇ, ਤੇ ਜੇ ਉੱਥੇ ਦਸ ਹਜ਼ਾਰ ਮਾਰਿਆ ਤਾਂ ਹਜ਼ਾਰ ਕਹਿਣਗੇ। ਪਰ ਉੱਥੋਂ ਦੀਆਂ ਖੁਫੀਆ ਏਜੰਸੀਆਂ ਜਾਂ ਹੋਰ ਹੈ, ਜਦੋਂ ਉਹ ਮਿੱਟੀ ਪੱਟ ਕੇ ਬੰਦੇ ਨੂੰ ਦਫਨਾਉਂਦੇ ਆ, ਆਪਣੇ ਸੰਸਕਾਰ ਕਰਦੇ ਆ, ਸੰਸਕਾਰ ਕਰਦੇ ਆ, ਤਾਂ ਉਹ ਪਤਾ ਲੱਗੇ ਬਿਨਾਂ ਨਹੀਂ ਰਹਿਣਾ। ਉੱਥੇ ਉਹਦੀਆਂ ਜਿਹੜੀਆਂ ਰਿਪੋਰਟਾਂ ਹੈ ਉਹ ਮੀਡੀਆ ਜ਼ਾਹਰ ਕਰੂਗਾ। ਹੁਣ ਉੱਤੇ ਬੈਨ ਲਾਇਆ ਹੋਇਆ ਕਿਉਂਕਿ ਸਾਰੀ ਕਮਾਂਡ ਚਾਈਨਾ ਦੇ ਹੱਥ ਵਿੱਚ ਹੈ। ਸੋ ਵੀਰੋ, ਜੋ ਜੈਸੀ ਕਰਨੀ ਵੈਸੀ ਭਰਨੀ ਗੁਰਬਾਣੀ ਦਾ ਪ੍ਰਮਾਣ ਹੈ। ਜੋ ਉਹਨਾਂ ਨੇ ਮਤਲਬ ਚੌਵੀ ਜਾਂ ਪੱਚੀ ਬੰਦੇ ਮਾਰੇ, ਤਾਂ ਅੱਜ ਹੋ ਸਕਦਾ ਉਹਨਾਂ ਨੂੰ ਪੱਚੀ ਤੀਹ ਹਜ਼ਾਰ ਬੰਦਾ ਮਰਵਾ ਕੇ ਆਪਦਾ ਖਹਿੜਾ ਛੁਡਾਉਣਾ ਪਵੇ। ਇਸ ਕਰਕੇ ਲੜਾਈਆਂ ਝਗੜਿਆਂ ਤੋਂ ਬਚਣਾ ਚਾਹੀਦਾ ਹੈ। ਪਾਕਿਸਤਾਨ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਸ਼ਾਂਤੀ ਦੀ ਅਸੀਂ ਅਪੀਲ ਚਾਹੁੰਦੇ ਹਾਂ, ਸਰਕਾਰਾਂ ਨੂੰ ਚਾਹੁੰਦੇ ਹਾਂ, ਉੱਥੋਂ ਦੀ ਸਰਕਾਰ ਵੀ ਇਹ ਸੋਚੇ, ਇਹ ਕਰੇ ਕਿ ਜਿਹੜਾ ਦਹਿਸ਼ਤਗਰਦ ਆ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਬੰਦ ਕਰੇ। ਪਰ ਉੱਥੇ ਪੋਲੀਟੀਕਲ ਰਾਜ ਨਹੀਂ, ਉੱਥੇ ਫੌਜ ਦਾ ਰਾਜ ਹੈ। ਉਹ ਫੜ ਕੇ ਰਾਸ਼ਟਰਪਤੀ ਨੂੰ ਅੰਦਰ ਦੇ ਦਿੰਦੇ ਆ।
ਇੱਥੇ ਲੋਕ ਆਵਾਮ ਹੈ ਜਿਹੜੀ ਰੌਲਾ ਪਾਉਂਦੀ ਹੈ ਤਾਂ ਸਾਡੇ ਪੋਲੀਟੀਕਲ ਲੀਡਰਾਂ ਤੇ ਪ੍ਰੈਸ਼ਰ ਪੈਂਦਾ, ਪੋਲੀਟੀਕਲ ਲੀਡਰਾਂ ਦੇ ਥੱਲੇ ਏਜੰਸੀਆਂ ਨੇ, ਉੱਥੇ ਜਿਹੜੀਆਂ ਏਜੰਸੀਆਂ ਉਹ ਹਾਵੀ ਹੈ। ਸੋ ਇਸ ਕਰਕੇ ਲੜਾਈ ਦੇ ਵਿੱਚ ਅੱਜ ਤੱਕ ਕਿਸੇ ਨੇ ਕੁਝ ਜਿੱਤਿਆ ਨਹੀਂ। ਸਿਕੰਦਰ ਵਰਗੇ ਵੱਡੇ ਵੱਡੇ ਬਾਦਸ਼ਾਹ ਜਿਹੜੇ, ਔਰੰਗਜ਼ੇਬ ਵਰਗੇ ਵੱਡੇ ਵੱਡੇ ਜੋ ਵੀ ਹੋਏ ਹੈ ਅਹਿਲਕਾਰ, ਉਹ ਇਸ ਤੋਂ ਨਿਰਾਸ਼ ਗਏ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।